ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੱਬੀ, ਸਤਾਈ, ਅਠਾਈ ਦਸੰਬਰ ਪੋਹ ਦੇ ਜਿਹੜੇ ਇਹ ਦਿਨ ਹੁੰਦੇ ਹੈ, Fatehgarh Sahib ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਪੂਰੀ ਦੁਨੀਆ ਆ ਕੇ, ਕਾਇਨਾਤ ਆ ਕੇ ਨਤਮਸਤਕ ਹੁੰਦੀ ਹੈ। ਔਰ ਕਿਉਂਕਿ ਇਹ ਲਹੂ ਭਿੱਜੀ ਧਰਤੀ ਹੈ ਸਾਡੀ Fatehgarh Sahib, ਜਿਨ੍ਹਾਂ ਨੇ ਸੱਚ ਹੱਕ ਵਾਸਤੇ ਛੋਟੀਆਂ ਜਿੰਦਾਂ ਵੱਡਾ ਸਾਕਾ ਦੇ ਨਾਂ ਨਾਲ ਇਹ ਜਾਣਿਆ ਜਾਂਦਾ ਹੈ। ਅੱਜ ਵੀ ਇਸ ਧਰਤੀ ਦਾ ਮੁੱਲ ਪੂਰੀ ਦੁਨੀਆ ਦੇ ਉੱਤੇ ਨਹੀਂ ਕੋਈ ਦੇ ਸਕਦਾ, ਕਿਉਂਕਿ ਇਹ ਸਭ ਨਾਲੋਂ ਮਹਿੰਗੀ ਧਰਤੀ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਦੀ ਪੂਰੀ ਦੁਨੀਆ ਵਿੱਚ ਜਾਣੀ ਜਾਂਦੀ ਆ। ਔਰ ਇਸ ਦੀ ਛੋਟੀ ਉਮਰ ਦੇ ਵਿੱਚ ਅੱਜ ਤੱਕ ਕਿਸੇ ਵੀ ਧਰਮ, ਕਿਸੇ ਵੀ ਕੌਮ ਦੇ ਵਿੱਚ ਕਿਸੇ ਦੀ ਵੀ ਸ਼ਹਾਦਤ ਨਹੀਂ ਹੋਈ। ਮੈਂ ਜਿੱਥੇ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ, ਉੱਥੇ ਮੈਂ ਉੱਥੇ ਮੈਂ ਸਰਕਾਰ ਦੇ ਕੋਲ ਵੀ ਇਹ ਮੰਗ ਕਰਦਾ, ਕਿਉਂਕਿ ਸਰਕਾਰ ਹਰ ਸਾਲ ਜਦੋਂ ਇਹ ਸਾਡੇ ਸ਼ਹਾਦਤ ਦੇ ਦਿਨ ਹੁੰਦੇ ਨੇ, ਤਿੰਨ ਕਿਲੋਮੀਟਰ ਦੇ ਵਿੱਚ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਆਪਣਾ ਕੰਮ ਕਰਦਾ ਹੈ ਔਰ ਜਿਹੜਾ ਸਾਡਾ ਸਿਵਲ ਪ੍ਰਸ਼ਾਸਨ ਉਹ ਵੀ ਕੰਮ ਕਰਦਾ ਹੈ। ਔਰ ਮੈਂ ਇੱਥੇ ਗੱਲ ਬੇਨਤੀ ਕਰਦਾ ਕਿਉਂਕਿ ਇਹ ਜਿਹੜਾ ਦਿਨ ਹੈ ਨਾ, ਇੱਥੇ ਇੱਥੇ ਨਸ਼ਾ ਮੁਕਤੀ ਤਾਂ ਵੈਸੇ ਅਸੀਂ ਸਾਰੇ ਚਾਹੁੰਦੇ ਹੀ ਹਾਂ ਵੀ ਨਸ਼ਾ ਮੁਕਤ ਹੋਣਾ ਚਾਹੀਦਾ ਪੰਜਾਬ ਨੂੰ, ਪਰ ਇੱਥੇ ਇਹ ਦਿਨਾਂ ਦੇ ਵਿੱਚ ਜਿਹੜੀਆਂ ਮਾਸ ਮਦਰਾ ਦੀਆਂ ਜਿਹੜੀਆਂ ਸ਼ਾਪਸ ਨੇ, ਦੁਕਾਨਾਂ ਨੇ, ਇਹ ਪੂਰੇ ਪੰਜਾਬ ਵਿੱਚ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਐਡੀ ਵੱਡੀ ਕੁਰਬਾਨੀ ਦਾ ਮੁੱਲ ਨਹੀਂ ਅਸੀਂ ਦੇ ਸਕਦੇ, ਕਿਉਂਕਿ ਇੱਥੇ ਆ ਕੇ ਉਹ ਤਿੰਨ ਕਿਲੋਮੀਟਰ ਦੇ ਦਾਇਰੇ ਤੱਕ ਹੀ ਜੇ ਉਹ ਰੱਖਿਆ ਜਾਵੇ ਤਾਂ ਚੰਗੀ ਗੱਲ ਨਹੀਂ ਹੈਗੀ। ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਚੈਨਲ ਰਾਹੀਂ ਤੁਹਾਡੇ ਦੋਹਾਂ ਦੇ ਆਪਣਾ ਚੈਨਲਾਂ ਰਾਹੀਂ, ਤੁਹਾਡੇ ਸੂਦ ਸਾਹਿਬ ਬੈਠੇ ਨੇ, ਨਾਗਪਾਲ ਜੀ ਬੈਠੇ ਨੇ, ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਦਾ ਪ੍ਰਸ਼ਾਸਨ ਨੂੰ। ਉੱਥੇ ਨਾਲ ਨਾਲ ਮੈਂ ਅੱਜ ਦੀਵਾਨ ਟੋਡਰਮੱਲ ਜੀ ਨੂੰ ਵੀ ਯਾਦ ਕਰਦਾ। ਸ਼ਰਾਬ ਦੇ ਠੇਕੇ ਬਾਰੇ ਵੀ ਮੈਂ ਗੱਲ ਕੀਤੀ ਜਿਵੇਂ ਪਹਿਲਾਂ ਵੀ, ਸ਼ਰਾਬ ਦੇ ਠੇਕੇ ਜਿਹੜੇ ਨੇ, ਮਾਸ ਮਦਰਾ ਦੀ ਜਿਹੜੀਆਂ ਦੁਕਾਨਾਂ ਨੇ, ਇਹ ਬਿਲਕੁਲ ਪੰਜਾਬ ਦੇ ਵਿੱਚ ਇਹ ਤਿੰਨ ਚਾਰ ਦਿਨ ਤਾਂ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕ੍ਰਿਸਮਸ ਡੇ ਵੀ ਆਉਂਦਾ। ਕ੍ਰਿਸਮਸ ਜਿਹੜਾ ਕ੍ਰਿਸਚਨਾਂ ਦਾ ਵੀ ਪਵਿੱਤਰ ਤਿਉਹਾਰ ਇਹਨਾਂ ਦਿਨਾਂ 'ਚ ਹੀ ਲਾਸਟ ਦਸੰਬਰ ਦੇ ਮਹੀਨੇ 'ਚ ਆਉਂਦਾ। ਇਹ ਚੰਗੀ ਗੱਲ ਨਹੀਂ ਗੀ। ਨਸ਼ਾ ਮੁਕਤੀ ਤਾਂ ਸਾਡੇ ਹਿੰਦੁਸਤਾਨ ਨੂੰ ਹੋਣਾ ਹੀ ਚਾਹੀਦਾ, ਬਾਹਰ ਹੋਣਾ ਚਾਹੀਦਾ, ਪੰਜਾਬ ਨੂੰ ਤਾਂ ਖਾਸ ਕਰਕੇ ਹੈਗਾ, ਕਿਉਂਕਿ ਇਹ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਸਾਡੀ ਮੰਨੀ ਗਈ ਹੈ ਪੰਜਾਬ। ਔਰ ਮੈਂ ਇੱਥੇ ਜਿੱਥੇ ਮੈਂ ਨਤ ਮਤ ਨਤਮਸਤਕ ਹੁੰਦਾ ਹੈ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ, ਬਾਬਾ ਫਤਿਹ ਸਿੰਘ ਜੀ ਨੂੰ, ਉੱਥੇ ਨਾਲ ਨਾਲ ਮੈਂ ਦੀਵਾਨ ਟੋਡਰਮੱਲ ਜੀ ਨੂੰ ਵੀ ਸਜਦਾ ਭੇਟ ਕਰਦਾ ਕਿ ਉਹਨਾਂ ਨੇ ਜਦੋਂ ਬਾਬਾ ਜ਼ੋਰਾਵਰ ਬਾਬਾ ਫਤਿਹ ਸਿੰਘ ਜੀ ਦੀ ਸ਼ਹਾਦਤ ਹੋਈ, ਉਹਨਾਂ ਦੀ ਜਿਹੜੀ ਇਹ ਜ਼ਮੀਨ ਹੈ ਜਿਹੜੀ ਨਵਾਬ ਵਜ਼ੀਰ ਖਾਨ ਕੋਲੋਂ ਅਸ਼ਰਫੀਆਂ ਵਿਛਾ ਕੇ ਆਪਣੇ ਘਰ ਦਾ ਸਾਰਾ ਧਨ ਦੌਲਤ ਉੱਥੇ ਦੇ ਕੇ ਤਾਂ ਮੁੱਲ ਖਰੀਦ ਕੇ ਇਹ ਜਗ੍ਹਾ ਜਿਹੜੀ ਹੈ ਉਹਨਾਂ ਦਾ ਦਾਹ ਸੰਸਕਾਰ ਕੀਤਾ ਸੀ। ਉਹਦੇ ਨਾਲ ਨਾਲ ਬਾਬਾ ਮੋਤੀ ਮਹਿਰਾ, ਜਿਨ੍ਹਾਂ ਨੇ ਉਸ ਸਮੇਂ ਉਹਨਾਂ ਮਾਸੂਮ ਜਿੰਦਾਂ ਨੂੰ ਆਪਣਾ ਦੁੱਧ ਪਿਲਾਇਆ ਔਰ ਉਹਦੇ ਬਦਲੇ ਉਹਨਾਂ ਦੇ ਪਰਿਵਾਰਾਂ ਨੂੰ ਕੋਹਲੂਆਂ ਦੇ ਵਿੱਚ ਪੀੜ ਦਿੱਤਾ ਗਿਆ। ਪਤਾ ਨਹੀਂ ਕਿ ਬਾਬਾ ਬੰਦਾ ਸਿੰਘ ਬਹਾਦਰ ਜਿਨੇ ਤੇ ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਦੀ ਇਸ ਕੁਰਬਾਨੀ ਦਾ ਆ ਕੇ ਮੁੱਲ ਪਾਇਆ, Sirhind ਦੀ ਇੱਟ ਨਾਲ ਇੱਟ ਖੜਕਾ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮੂੰਹ ਵਿੱਚ ਉਹਨਾਂ ਦੇ ਬੇਟੇ ਦਾ ਕਲੇਜਾ ਤੱਕ ਦੇ ਤੁੰਨਿਆ ਗਿਆ। ਉਹ ਸਾਡੀ ਤਾਂ ਇਹ ਬਹੁਤ ਮਹਾਨ ਧਰਤੀ ਹੈ, ਕੁਰਬਾਨੀ ਵਾਲੀ ਧਰਤੀ ਹੈ। ਮੈਂ ਇੱਕ ਵਾਰੀ ਫੇਰ ਪੂਰੀ ਕਾਇਨਾਤ ਨੂੰ, ਪੂਰੀ ਦੁਨੀਆ ਨੂੰ ਇਹ ਕਹਿਣਾ ਵੀ ਤੁਸੀਂ ਇੱਥੇ ਨਤਮਸਤਕ ਆਉਂਦੇ ਹੋ ਕਰ ਹੋਣ ਵਾਸਤੇ, ਤੁਸੀਂ ਵੀ ਸਰਕਾਰ ਦੇ ਔਰ ਪੁਲਿਸ ਦੇ ਤੇ ਸਿਵਲ ਪ੍ਰਸ਼ਾਸਨ ਦੇ ਜਿਹੜੇ ਰੂਲ ਬਣਾਏ ਹੋਏ ਨੇ, ਉਹਨਾਂ ਨੂੰ ਆਪਾਂ ਸਾਰੇ ਫਾਲੋ ਅਪ ਕਰੀਏ, ਤਾਂ ਜੋ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕਰ ਸਕੀਏ ਔਰ ਆਪਾਂ ਕੋਈ ਹੁੱਲੜਬਾਜੀ, ਕੋਈ ਹੋਰ ਇਹਨਾਂ ਕੰਮਾਂ ਤੋਂ ਗੁਰੇਜ਼ ਕਰੀਏ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ।